ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਆਪਣੇ ਵੀਰ ਤੇ ਬਾਜਵਾ ਸਾਹਿਬ ਹੋਣੀ ਸੇਵਾ ਕਰਵਾ ਰਹੇ ਨੇ ਤੇ ਪੱਖੋਕੇ ਵਾਲੇ ਬਾਜਵਾ ਸਾਹਿਬ ਹੋਣੀ ਆਪਣੇ ਯਾਰਾਂ ਮਿੱਤਰਾਂ ਨੂੰ ਸੱਦ ਕੇ, ਦੋਸਤਾਂ ਨੂੰ ਸੱਦ ਕੇ, ਤੇ ਕਿਸੇ ਦੀ ਉਹਨਾਂ ਦੇ ਪਿੰਡ ਦੇ ਬੰਦੇ ਦੀ ਪੈਲੀ 'ਚ ਡੁੰਮ ਪਿਆ ਹੈਗਾ, ਇਹ ਉਹ ਪੂਰਾ ਕਰਵਾ ਰਹੇ ਨੇ। ਸਾਰਾ ਦਾ ਸਾਰਾ ਹੀ ਇਹਨਾਂ ਜ਼ਿੰਮੇਵਾਰੀ ਲਈ ਹੈ। ਡੁੰਮ ਤੇ ਹੋਰ ਵੀ ਬੜੇ ਪਏ ਆ, ਬਟ ਇਹ ਡੁੰਮ ਦੀ ਜ਼ਿੰਮੇਵਾਰੀ ਇਹਨਾਂ ਲਈ ਆ ਵੀ ਅਸੀਂ ਕਰਵਾਵਾਂਗੇ। ਆਹ ਸਭ ਰੇਤਾ ਹੀ ਰੇਤਾ ਹੋ ਗਈ ਹੈ, ਪੈਲੀ ਸੀ ਪਹਿਲਾਂ ਇੱਥੇ, ਇਹ ਸਾਰੇ ਰੇਤਾ ਹੀ ਰੇਤਾ ਹੋ ਗਈ ਇੱਥੇ। ਜਿੰਨਾ ਵੀ ਏਰੀਆ ਸਭ ਰੇਤ ਹੀ ਰੇਤ ਆ। ਆਹ ਇੰਨਾ ਪਾੜ ਪਿਆ ਸੀ ਇੱਥੇ। ਆਹ ਵੱਡੇ ਵੱਡੇ ਰੁੱਖ ਜਿਹੜੇ ਸਾਰੇ ਪੁੱਟ ਕੇ ਉਹ ਮਾਰੇ ਆ। ਆਹ ਜਿਹੜੇ ਉਹ ਆਪਣੇ ਵੀਰ ਡਏ ਉਧਰ ਸੇਵਾ ਕਰਨ ਸਾਰੇ ਹੀ। ਆਹ ਹਾਂ, ਇਹ ਸਾਰਾ ਜਿਹੜਾ ਵੀ ਆ ਆਪਣੇ ਭਰਾ ਸੇਵਾ ਕਰਦੇ ਇੱਥੇ ਜਿੱਡੇ ਵੀ ਆ। ਹੂੰ ਹੂੰ। ਪਾੜ ਪਾਟਿਆ ਹੀ ਬੜਾ ਤਗੜਾ ਨਾ, ਇੱਥੋਂ ਆਇਆ ਪਾਣੀ ਜਿਹੜਾ ਸਿੱਧਾ ਟੱਚ ਕੀਤਾ ਆਪਣੇ ਏਰੀਏ। ਹਾਂ, ਆਹ ਸਾਰੇ ਰੁੱਖ ਰੱਖ ਪੁੱਟ ਕੇ ਲੈ ਗਿਆ ਜਿੱਦੇ ਦੀਆਂ।